ਪੂਰੇ ਕੇ ਗੁਣ ਗਾਓ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਗਉੜੀ ਸੁਖਮਣੀ, ਜਿਹਦੀ ਅਖੀਰਲੀ ਅਸ਼ਟਪਦੀ ਚੌਵੀਵੀਂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਕਿਉਂਕਿ ਅਧੂਰੀ ਜਿਹੜੀ ਚੀਜ਼ ਹੈ, ਉਹ ਕਦੇ ਵੀ ਫਾਇਦੇਮੰਦ ਨਹੀਂ ਹੋ ਸਕਦੀ। ਨੀਮ ਹਕੀਮ ਖਤਰਾਏ ਜਾਨ, ਅਧੂਰਾ ਗਿਆਨ, ਅਧੂਰਾ ਕਰਮ ਨੁਕਸਾਨਦੇਹ ਹੁੰਦਾ ਹੈ ਜੀ। ਮਹਾਰਾਜ ਕਹਿੰਦੇ, ਜੇ ਫਿਰ ਜੁੜਨਾ ਹੈ ਤੇ ਪੂਰੇ ਨਾਲ ਜੁੜ। ਪੂਰਾ ਇੱਕੋ ਹੀ ਹੈ, ਪੂਰਾ ਪ੍ਰਭ ਹੈ, ਜਿਹੜਾ ਕਿ ਸਾਨੂੰ ਸਾਰੀਆਂ ਬਰਕਤਾਂ ਬਖਸ਼ਦਾ ਹੈ। ਜਿਨ੍ਹਾਂ ਨੇ ਉਸ ਪੂਰੇ ਉਸ ਪ੍ਰਭੂ ਨੂੰ ਅਰਾਧਿਆ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਜਿਹਦਾ ਨਾਮ ਸਾਡੇ ਅੰਦਰ ਬਖਸ਼ਿਸ਼ਾਂ ਦਿੰਦਾ ਹੈ, ਬਰਕਤਾਂ ਬਖਸ਼ਦਾ ਹੈ, ਸਾਨੂੰ ਪੂਰਾ ਕਰਦਾ ਹੈ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਮਹਾਰਾਜ ਕਹਿੰਦੇ, ਉਸ ਨੂੰ ਸਿਮਰ ਸਿਮਰ ਕੇ ਅਸੀਂ ਉਸ ਪੂਰੇ ਵਾਹਿਗੁਰੂ ਅਕਾਲ ਪੁਰਖ ਨੂੰ ਪ੍ਰਾਪਤ ਕੀਤਾ। ਜੇ ਭਾਈ ਗੁਣ ਗਾਉਣੇ ਨੇ, ਫਿਰ ਪੂਰੇ ਦੇ ਗਾਓ। ਪੂਰੇ ਵਾਹਿਗੁਰੂ ਅਕਾਲ ਪੁਰਖ ਨਾਲ ਜੁੜ ਕੇ, ਪੂਰੇ ਗੁਰੂ ਨਾਲ ਜੁੜ ਕੇ ਹੀ ਪੂਰਾ ਹੋਇਆ ਜਾ ਸਕਦਾ ਹੈ, ਨਹੀਂ ਤੇ ਅਧੂਰਾ ਰਹਿ ਜਾਏਗਾ ਸਾਰਾ ਕੁਝ। ਅਸ਼ਟਪਦੀ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਮਹਾਰਾਜ ਕਹਿੰਦੇ, ਉਸ ਪੂਰੇ ਗੁਰੂ ਦਾ ਉਪਦੇਸ਼ ਸੁਣਨਾ ਕਰ। ਸਾਡੇ ਮਨਾਂ 'ਚ ਜਗਿਆਸੂਆਂ ਦੇ ਸਵਾਲ ਆਉਂਦੇ ਨੇ ਜੀ, ਪੂਰਾ ਗੁਰੂ ਕੌਣ ਹੈ? ਬਾਣੀ ਸੰਪੂਰਨ ਹੈ ਜੀ। ਮਹਾਰਾਜ ਬਾਣੀ ਸਪਸ਼ਟ ਕਰਦੇ ਨੇ, ਮਨ ਕਿਉਂ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਸਾਨੂੰ ਸਤਿਗੁਰਾਂ ਨੇ ਸੱਚ ਦੇ ਗਿਆਨ ਨਾਲ ਜੋੜਿਆ। ਜਿਹੜੇ ਬਾਣੀ ਨਾਲ, ਗੁਰੂ ਦੇ ਸ਼ਬਦ ਨਾਲ ਜੁੜ ਗਏ, ਉਹ ਉਸ ਪੂਰੇ ਨੂੰ ਜਾ ਮਿਲੇ। ਇਸ ਕਰਕੇ ਪੂਰੇ ਗੁਰੂ ਦਾ ਉਪਦੇਸ਼ ਸੁਣਨਾ ਕਰ। ਤੇ ਪੂਰਾ ਗੁਰੂ ਕਹਿੰਦਾ, ਉਹ ਪਾਰ ਬ੍ਰਹਮ ਤੇਰੇ ਨਿਕਟ ਹੈ, ਸਭ ਤੋਂ ਨੇੜੇ ਹੈ। ਕਹਿ ਰਵਿਦਾਸ ਹੱਥ ਪੈ ਨੇਰੇ।
ਤੇਰੇ ਤੇ ਹੱਥ ਤੋਂ ਵੀ ਨੇੜੇ ਆ। ਉਸ ਅਕਾਲ ਪੁਰਖ ਨੂੰ, ਉਸ ਪਾਰ ਬ੍ਰਹਮ ਨੂੰ ਆਪਣੇ ਨਜ਼ਦੀਕ ਜਾਣ ਸਮਝ ਕਿ ਉਹ ਤੈਨੂੰ ਵੇਖ ਰਿਹਾ ਹੈ, ਤੈਨੂੰ ਸੁਣ ਰਿਹਾ ਹੈ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਕਹਿੰਦੇ ਸਵਾਸ ਸਵਾਸ ਸਿਮਰਨਾ ਕਰ, ਤੇਰੇ ਮਨ ਅੰਦਰ ਦੀ ਜਿਹੜੀ ਚਿੰਦ ਹੈ ਨਾ, ਚਿੰਤਾ ਜਿਹੜੀ ਹੈ, ਉਹ ਲਹਿ ਜਾਏਗੀ। ਸਾਡੇ ਮਨ ਦੀਆਂ ਚਿੰਤਾਵਾਂ ਨੇ, ਕੋਈ ਕਰਮ ਕਰਦੇ ਵੀ ਪੂਰਾ ਹੋਏਗਾ ਕਿ ਨਹੀਂ ਹੋਏਗਾ। ਮਹਾਰਾਜ ਨੇ ਕਿਹਾ, ਨਿਸ਼ਚੈ ਕਰ ਆਪਣੀ ਜੀਤ ਕਰੋ। ਜਦੋਂ ਨਿਸ਼ਚੈ ਨਾਲ, ਜਦੋਂ ਸੈਲਫ ਕੌਨਫੀਡੈਂਸ ਨਾਲ, ਸਾਨੂੰ ਆਪਣੇ ਆਪ ਤੇ ਭਰੋਸਾ ਨਹੀਂ, ਪਹਿਲਾਂ ਆਪਣੇ ਆਪ ਤੇ ਭਰੋਸਾ ਕਰ, ਪਹਿਲਾਂ ਆਪਣੇ ਆਪ ਨੂੰ ਯਕੀਨ ਕਰ, ਪਹਿਲਾਂ ਆਪਣੇ ਆਪ ਨੂੰ ਪਰਖ, ਦੂਜਿਆਂ ਨੂੰ ਫਿਰ ਪਰਖੀਂ, ਪਹਿਲਾਂ ਆਪਣੇ ਅੰਦਰ ਜਾ, ਆਪਣੀ ਖੋਜ ਕਰੋ। ਆਪ ਵਿਚਾਰੈ ਸੋ ਗਿਆਨੀ ਹੋਏ। ਇਸ ਕਰਕੇ ਮਹਾਰਾਜ ਕਹਿੰਦੇ, ਤੇਰੀ ਇਹ ਚਿੰਤਾਵਾਂ ਉਤਰ ਜਾਣਗੀਆਂ। ਆਸ ਤਿਆਗ, ਆਸ ਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਤੇ ਸਭ ਤੋਂ ਪਹਿਲਾਂ ਇਹ ਕੰਮ ਕਰ, ਜਿਹੜੀ ਤੇਰੇ ਅੰਦਰ ਇੱਛਾਵਾਂ ਤ੍ਰਿਸ਼ਨਾਵਾਂ ਦੀਆਂ ਤਰੰਗਾਂ ਉੱਠਦੀਆਂ ਨੇ ਨਾ, ਇਹਨਾਂ ਨੂੰ ਤਿਆਗ। ਇਹ ਸੁਪਨਿਆਂ ਦੇ ਮਹਿਲ ਨਾ ਬਣਾਈ ਜਾ ਬਿਨਾਂ ਮਤਲਬ ਤੋਂ। ਤੇ ਜੇ ਮੰਗਣਾ ਹੈ ਆ ਕੇ ਗੁਰੂ ਕੋਲੋਂ, ਇਹ ਚੀਜ਼ ਮੰਗ ਕਿ ਸਾਨੂੰ ਸਾਧ ਸੰਗਤ ਦੀ ਚਰਨ ਧੂੜ ਪ੍ਰਾਪਤ ਹੋ ਜਾਵੇ। ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਹੈ ਤਾਂ ਉਹ ਮੰਗ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਆਪਣੀ ਮੈਂ ਨੂੰ ਛੱਡ ਕੇ, ਆਪਣੇ ਹੰਕਾਰ ਨੂੰ ਛੱਡ ਕੇ ਬੇਨਤੀ ਕਰ। ਜਦੋਂ ਤੂੰ ਇਸ ਤਰ੍ਹਾਂ ਬੇਨਤੀ ਕਰੇਂਗਾ, ਸਤਿਗੁਰੂ ਕੋਲੋਂ ਨਾਮ ਦਾਤ ਦੀ ਦਾਤ ਮੰਗੇਗਾ, ਤੇ ਮਹਾਰਾਜ ਕਹਿੰਦੇ ਇਹ ਅਗਨ ਸਾਗਰ ਹੈ ਸੰਸਾਰ। ਇੱਥੇ ਇੱਛਾਵਾਂ, ਤ੍ਰਿਸ਼ਨਾਵਾਂ, ਕਾਮਨਾ, ਇਹਨਾਂ ਦੀ ਅੱਗ ਹੈ, ਕ੍ਰੋਧ ਦੀ ਅੱਗ ਹੈ, ਈਰਖਾ ਦੀ ਅੱਗ ਹੈ। ਇਸ ਸਾਗਰ ਨੂੰ ਤੂੰ ਪਾਰ ਹੋ ਜਾਏਗਾ। ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਪੂਰੇ ਗੁਰੂ ਅੱਗੇ ਨਮਸਕਾਰ ਕਰ ਜੋ ਕਰੇਗਾ ਤੂੰ, ਆਪਣੀਆਂ ਹਉਮੈ, ਆਪਣੀਆਂ ਤ੍ਰਿਸ਼ਨਾਵਾਂ ਨੂੰ ਤਿਆਗ ਕੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਨਾਮ ਧਨ ਦੇ ਭੰਡਾਰ ਭਰ ਲਏਗਾ। ਇਹ ਤਰੀਕਾ ਹੈ ਗੁਰੂ ਅੱਗੇ ਅਰਦਾਸ ਕਰਨ ਦਾ। ਖੇਮ ਕੁਸ਼ਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਤੇ ਅਗਲਾ ਬੰਦ ਮਰਨ ਕੀ ਕਿਹਾ ਕਿ ਅਗਲਾ ਤਰੀਕਾ ਭਾਈ ਫਿਰ ਇਹ ਵਰਤ ਕਿ ਸਾਧ ਸੰਗ ਵਿੱਚ ਆ ਕੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ।
ਇਹ ਹਮੇਸ਼ਾ ਦੀ ਖੁਸ਼ੀ, ਸੁੱਖ ਸਾਂਦ, ਇਹ ਆਨੰਦ, ਇਹ ਸਹਿਜ ਤੇਰੇ ਅੰਦਰ ਸਹਿਜੇ ਪ੍ਰਾਪਤ ਹੋ ਜਾਏਗਾ ਤੈਨੂੰ। ਨਰਕ ਨਿਵਾਰ ਉਧਾਰੋ ਜੀਓ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਪ੍ਰਭੂ ਦੇ ਗੁਣ ਗਾਉਂਦਾ ਹੋਇਆ ਇਸ ਨਾਮ ਰਸ ਨੂੰ ਪੀਣਾ ਕਰ, ਇਹ ਨਰਕਾਂ ਤੋਂ ਬਚ ਜਾਏਗਾ, ਇਹ ਨਰਕਾਂ ਦੇ ਜੰਮਣ ਮਰਨ ਦੇ ਗੇੜ ਤੋਂ ਬਚ ਜਾਏਗਾ। ਚਿਤ ਚਿਤਵੋ ਨਾਰਾਇਣ ਏਕ, ਏਕ ਰੂਪ ਜਾਂ ਕੇ ਰੰਗ ਅਨੇਕ। ਜੇ ਚੇਤੇ ਕਰਨਾ ਤਾਂ ਉਸ ਨਾਰਾਇਣ ਨੂੰ ਸਿਮਰ, ਜਿਹੜਾ ਕਿ ਮਾਇਆ ਦੀ ਕਾਲਖ ਤੋਂ ਰਹਿਤ ਹੈ, ਜਿਹੜਾ ਕਿ ਇੱਕ ਹੈ। ਤੇ ਪਾਤਸ਼ਾਹ ਕਹਿੰਦੇ ਉਹ ਇੱਕ ਹੁੰਦਾ ਹੋਇਆ ਵੀ ਉਹਦੇ ਅਨੇਕ ਰੂਪ ਨੇ, ਇਸ ਕਰਕੇ ਇਹ ਭਰਮ ਭੁਲੇਖੇ ਵਿੱਚ ਨਾ ਪਈਂ ਕਦੇ। ਗੋਪਾਲ ਦਮੋਦਰ ਦੀਨ ਦਿਆਲ, ਦੁੱਖ ਭੰਜਨ ਪੂਰਨ ਕਿਰਪਾਲ। ਮਹਾਰਾਜ ਕਹਿੰਦੇ ਉਹ ਗੋਪਾਲ ਹੈ, ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਦਾਮੋਦਰ ਹੈ, ਤੇਰੀ ਪੇਟ ਵਿੱਚ ਰੱਖਿਆ ਕਰਨ ਵਾਲਾ ਹੈ, ਮਾਂ ਦੇ ਪੇਟ ਵਿੱਚ ਵੀ ਤੇਰੀ ਰੱਖਿਆ ਕਰਨ ਵਾਲਾ ਹੈ। ਉਹ ਦੀਨ ਦਿਆਲ ਹੈ, ਉਹ ਦੀਨਾਂ ਤੇ ਦਇਆ ਕਰਨ ਵਾਲਾ ਹੈ, ਦਇਆ ਦਾ ਘਰ ਹੈ। ਦੁੱਖ ਭੰਜਨ ਪੂਰਨ ਕਿਰਪਾਲ, ਉਹ ਦੁੱਖਾਂ ਨੂੰ ਤੋੜਨ ਵਾਲਾ ਹੈ, ਉਹ ਪੂਰਨ ਹੈ, ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਤੇ ਮਹਾਰਾਜ ਕਹਿੰਦੇ ਉਹ ਕਿਰਪਾਲੂ ਹੈ। ਪਰਮਾਤਮਾ ਦੇ ਇੰਨੇ ਗੁਣ ਮਹਾਰਾਜ ਬਿਆਨ ਕਰਦੇ ਨੇ ਕਿ ਤੂੰ ਭਰਮ ਭੁਲੇਖਾ ਛੱਡ, ਉਹ ਤੇ ਦਿਆਲੂ ਹੈ, ਕਿਰਪਾਲੂ ਹੈ, ਗੋਪਾਲ ਹੈ, ਦਮੋਦਰ ਹੈ, ਉਹ ਦੀਨ ਦਿਆਲ ਹੈ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਹੈ ਆਧਾਰ। ਤੇ ਮਹਾਰਾਜ ਕਹਿੰਦੇ ਤੂੰ ਬਾਰ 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 ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਸਿਮਰਨਾ ਕਰ, ਤੇਰੇ ਜੀਵ ਆਤਮਾ ਦਾ ਇਹੀ ਆਧਾਰ ਬਣ ਜਾਏ, ਤੇਰਾ ਆਸਰਾ ਹੀ ਇਹੀ ਹੈ। ਉੱਤਮ ਸ਼ਲੋਕ ਸਾਧ ਕੇ ਬਚਨ, ਅਮੁਲੀਕ ਲਾਲ ਏ ਰਤਨ। ਜਿਹੜੇ ਸਾਧ ਜਨ ਨੇ, ਜਿਹੜੇ ਗੁਰਮੁਖ ਨੇ, ਜਿਹੜੇ ਸੰਤ ਜਨ ਨੇ, ਉਹਨਾਂ ਦੇ ਜਿਹੜੇ ਬੋਲ ਨੇ ਨਾ ਮਹਾਰਾਜ ਕਹਿੰਦੇ ਭਾਈ ਬੜੇ ਉੱਤਮ ਨੇ, ਅਮੋਲਕ ਨੇ, ਜਿਨ੍ਹਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਇਹ ਜਿਹੜੀ ਬਾਣੀ ਹੈ ਸਾਡੇ ਕੋਲ, ਇਹ ਖਜ਼ਾਨਾ ਹੈ ਜੀ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਇਹਨਾਂ ਦੀ ਕੀਮਤ ਕੋਈ ਨਹੀਂ ਹੈ। ਇਸ ਮਾਰੇ ਕਹਿੰਦੇ ਇਹ ਤੇ ਲਾਲ ਰਤਨ ਨੇ ਭਾਈ। ਸੁਨਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕਾਂ ਨਿਸਤਾਰ। ਮਹਾਰਾਜ ਉਪਦੇਸ਼ ਦਿੰਦੇ ਨੇ ਕਿ ਇਸ ਬਾਣੀ ਨੂੰ ਸੁਣਨਾ ਕਰ, ਗੁਰੂ ਦੇ ਸ਼ਬਦ ਦੀ ਕਮਾਈ ਕਰ, ਤੇਰਾ ਉਧਾਰ ਹੋ ਜਾਏਗਾ। ਇੱਥੇ ਹੀ ਬਸ ਨਹੀਂ, ਸੁਣ ਕੇ ਬਚਨ ਕਮਾ ਕੇ ਜਦੋਂ ਤੇਰਾ ਉਧਾਰ ਹੋ ਜਾਏਗਾ, ਮੈਂ ਕਹਿੰਦੇ ਆਪ ਤੇ ਤਰੇਗਾ ਤੇ ਲੋਕਾਂ ਦਾ ਵੀ ਨਿਸਤਾਰ ਕਰ ਦੇਗਾ। ਆਪ ਜਪੋ, ਅਵਰੈ ਨਾਮ ਜਪਾਵੋ, ਆਪ ਵੀ ਤਰ ਜਾਏਗਾ, ਹੋਰਾਂ ਨੂੰ ਵੀ ਤਾਰ ਦੇਗਾ ਨਾਲ।
ਸਫਲ ਜੀਵਨ ਸਫਲ ਤਾਂ ਕਾ ਸੰਗ, ਜਾਂ ਕੈ ਮਨ ਲਾਗਾ ਹਰ ਰੰਗ। ਜਿਨ੍ਹਾਂ ਦੇ ਮਨ ਅੰਦਰ ਉਸ ਪ੍ਰਭੂ ਦੇ ਪ੍ਰੇਮ ਦਾ ਰੰਗ ਲੱਗ ਗਿਆ ਤੇ ਮਹਾਰਾਜ ਕਹਿੰਦੇ ਉਹਨਾਂ ਦਾ ਜੀਵਨ ਸਫਲ ਹੈ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕੀਤਾ ਵੀ ਸਫਲ ਹੈ। ਜੈ ਜੈ ਸ਼ਬਦ ਅਨਾਹਦ ਵਾਜੈ, ਸੁਨ ਸੁਨ ਆਨੰਦ ਕਰੇ ਪ੍ਰਭ ਗਾਜੈ। ਜੈ ਜੈ ਸ਼ਬਦ ਅਨਾਹਦ ਵਾਜੈ, ਉਹਦੀ ਜੈ ਜੈਕਾਰ ਕਰਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ, ਜਿਹਨੂੰ ਅਸੀਂ ਚੌਥਾ ਪਦ ਕਹਿੰਦੇ ਆ, ਨਿਜ ਘਰ ਕਹਿੰਦੇ ਆ, ਸਹਿਜ ਅਵਸਥਾ ਕਹਿੰਦੇ ਆ, ਜਦੋਂ ਉਸ ਅਵਸਥਾ ਤੇ ਪਹੁੰਚਿਆ ਤਾਂ ਅਨਹਦ ਸ਼ਬਦ ਗੂੰਜ ਗਿਆ, ਕਿਉਂਕਿ ਅੰਦਰੋਂ ਖਾਲੀ ਹੋ ਗਿਆ। ਨਾ ਅੰਦਰ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਹੰਕਾਰ ਨਹੀਂ ਹੈ, ਈਰਖਾ ਨਹੀਂ ਹੈ, ਤ੍ਰਿਸ਼ਨਾਵਾਂ ਨਹੀਂ ਹਨ, ਤਾਤ ਪਰਾਈ ਨਹੀਂ ਹੈ। ਜਦੋਂ ਇਹ ਮਨ ਖਾਲੀ ਹੋਇਆ ਤਾਂ ਅੰਦਰ ਕਿਆ ਹੋਇਆ? ਵਾਹਿਗੁਰੂ ਜਿਸ ਤਰ੍ਹਾਂ ਅਸੀਂ ਖਾਲੀ ਕਮਰੇ 'ਚ ਬੋਲਦੇ ਹਾਂ ਨਾ, ਕਹਿੰਦੇ ਇੰਜ ਗੂੰਜਿਆ ਫਿਰ ਉਸ ਪ੍ਰਮਾਤਮਾ ਦਾ ਨਾਮ ਅੰਦਰ ਗੂੰਜ ਉੱਠਿਆ। ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ, ਤੇ ਉਹਨੂੰ ਸੁਣ ਸੁਣ ਕੇ ਉਹ ਜੀਵ ਪ੍ਰਭੂ ਦਾ ਇਸ ਆਨੰਦ ਨੂੰ ਮਾਣਦਾ ਹੈ ਤੇ ਮਹਾਰਾਜ ਕਹਿੰਦੇ ਫਿਰ ਉਹ ਸ਼ਬਦ ਗੂੰਜਦਾ ਹੈ ਅੰਦਰ। ਪ੍ਰਗਟ ਗੋਪਾਲ ਮਹਾਂਤ ਕੈ ਮਾਥੇ, ਨਾਨਕ ਉਦਰੇ ਤਿਨ ਕੈ ਸਾਥੇ। ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨ ਵਾਲੇ ਮਹਾਰਾਜ ਕਹਿੰਦੇ ਉਹਨਾਂ ਦੀ ਮਹੱਤਤਾ ਹੈ, ਉਹਨਾਂ ਦੇ ਮੱਥੇ ਦੇ ਉੱਤੇ ਇਹ ਚੀਜ਼ ਉੱਘਰ ਆਈ, ਭਾਵ ਉਹਨਾਂ ਦੇ ਦਿਮਾਗ ਵਿੱਚ ਪੂਰਨ ਤੌਰ ਤੇ ਇਹ ਗੱਲ ਬੈਠ ਗਈ, ਉਹ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਦਾ ਧਿਆਨ ਧਰਦੇ ਹੀ ਨਹੀਂ ਹਨ। ਨਾਨਕ ਉਦਰੇ ਤਿਨ ਕੈ ਸਾਥੇ, ਤੇ ਮਹਾਰਾਜ ਕਹਿੰਦੇ ਉਹਨਾਂ ਦਾ ਸਾਥ ਕਰਕੇ, ਉਹਨਾਂ ਗੁਰਮੁਖ ਪਿਆਰਿਆਂ ਦਾ ਸਾਥ ਕਰਕੇ ਕਈਆਂ ਦਾ ਪਾਰ ਉਤਾਰਾ ਹੋ ਗਿਆ। ਸਰਨ ਜੋਗ ਸੁਣ ਸਰਣੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਅਸੀਂ ਇਹ ਜਾਣਿਆ ਸੀ ਕਿ ਤੂੰ ਸ਼ਰਨ ਜੋਗ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਉਹ ਮੇਰਾ ਵਾਹਿਗੁਰੂ ਅਕਾਲ ਪੁਰਖ ਕਿੱਡਾ ਹੀ ਪਾਪੀ ਕਿਉਂ ਨਾ ਹੋਵੇ, ਜਿਹੜਾ ਉਹਦੀ ਸ਼ਰਨ ਵਿੱਚ ਆ ਗਿਆ ਉਹਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਇਸ ਕਰਕੇ ਉਸ ਪ੍ਰਭੂ ਲਈ ਇਸ ਵਡਿਆਈ ਨੂੰ ਸੁਣ ਕੇ, ਪ੍ਰਭੂ ਅਸੀਂ ਤੇਰੇ ਸ਼ਰਨ ਵਿੱਚ ਆਏ ਸਾਂ, ਤੁਸੀਂ ਬੜੀ ਕਿਰਪਾ ਕੀਤੀ, ਤੁਸੀਂ ਬੜੀ ਬਖਸ਼ਿਸ਼ ਕੀਤੀ, ਤੁਸੀਂ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਹੀ ਮਿਲਾ ਲਿਆ। ਮਿਟ ਗਏ ਬੈਰ ਭਏ ਸਭ ਰੇਨ, ਅੰਮ੍ਰਿਤ ਨਾਮ ਸਾਧ ਸੰਗ ਲੈਣਾ। ਐਸੀ ਕਿਰਪਾ ਕੀਤੀ, ਮਨ ਅੰਦਰ ਹੁਣ ਵੈਰ ਵਿਰੋਧ ਮਿਟ ਗਿਆ, ਸਾਰਿਆਂ ਦੀ ਚਰਨ ਧੂੜ ਹੋ ਗਏ, ਇਹ ਮਨ ਖਤਮ ਹੋ ਗਿਆ, ਇਹ ਮਨ ਦੀ ਹਉਮੈ ਮਿਟ ਗਈ।
ਕਿਉਂਕਿ ਉਸ ਪ੍ਰਮਾਤਮਾ ਨੂੰ ਹੰਕਾਰ ਨਹੀਂ ਪਾਉਂਦਾ। ਮਹਾਰਾਜ ਬਾਣੀ ਦੱਸ ਆਏ ਨੇ ਸੁਖਮਨੀ ਸਾਹਿਬ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ। ਬੜੀ ਕਿਰਪਾ ਕੀਤੀ, ਇਹ ਮਨ ਚਰਨ ਧੂੜ ਹੋ ਗਿਆ। ਅੰਮ੍ਰਿਤ ਨਾਮ ਸਾਧ ਸੰਗ ਲੈਣਾ, ਹੁਣ ਸਾਧ ਸੰਗ ਵਿੱਚ ਆ ਕੇ ਇਸ ਨਾਮ ਰੂਪੀ ਅੰਮ੍ਰਿਤ ਨੂੰ ਪ੍ਰਾਪਤ ਕਰਦਾ ਹੈ। ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵ ਕੀ ਸੇਵ। ਇਸ ਤਰ੍ਹਾਂ ਕਿਰਪਾ ਕਰਦਿਆਂ ਕਰਦਿਆਂ ਸਤਿਗੁਰੂ ਨੇ ਬੜੀ ਕਿਰਪਾ ਕੀਤੀ, ਸਾਡੇ ਤੇ ਬੜੇ ਪ੍ਰਸੰਨ ਹੋਏ ਤੇ ਸਾਡੀ ਸੇਵਾ ਥਾਂ ਪੈ ਗਈ, ਸਾਡੀ ਸੇਵਾ ਪੂਰਨ ਹੋ ਗਈ, ਕਬੂਲ ਹੋ ਗਈ। ਆਲ ਜਾਲ ਆਲ ਜੰਜਾਲ ਵਿਕਾਰ ਤੇ ਰਹਤੇ, RAM ਨਾਮ ਸੁਨ ਰਸਨਾ ਕਹਤੇ। ਹੁਣ ਫਾਲਤੂ ਦੇ ਆਲ ਜੰਜਾਲ ਜਿਹੜੇ ਸਨ ਪਾਏ ਹੋਏ, ਨਿੰਦਿਆ, ਚੁਗਲੀ, ਈਰਖਾ, ਬਖੀਲੀ, ਇਹਨਾਂ ਤੋਂ ਪਰਾਂ ਹੋ ਗਿਆ। ਹੁਣ ਤੇ ਇਸ ਰਸਨਾ ਨਾਲ ਉਹ ਜਿਹੜੇ ਜੀਵ ਨੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਹਮੇਸ਼ਾ ਸਿਮਰਦੇ ਰਹਿੰਦੇ ਨੇ। ਕਰ ਪ੍ਰਸਾਦ ਦਇਆ ਪ੍ਰਭ ਧਾਰੀ, ਨਾਨਕ ਨਿਭੀ ਖੇਪ ਹਮਾਰੀ। ਉਸ ਪ੍ਰਭੂ ਨੇ ਆਪ ਕਿਰਪਾ ਕਰਕੇ ਸਾਡੇ ਤੇ ਦਇਆ ਕੀਤੀ, ਉਹਦੀ ਦਇਆ ਦੇ ਸਦਕਾ ਇਹ ਨਾਮ ਰੂਪੀ ਪੂੰਜੀ ਹੁਣ ਸਾਡੀ ਅਖੀਰ ਤੱਕ ਨਿਭ ਗਈ। ਅਖੀਰ ਤੱਕ, ਆਖਰੀ ਸਵਾਸ ਤੱਕ ਸਿਮਰਦੇ ਸਿਮਰਦੇ ਇਸ ਸੰਸਾਰ ਤੋਂ ਚਲੇ ਗਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਹੁਣ ਪੰਚਮ ਪਾਤਸ਼ਾਹ ਉਪਦੇਸ਼ ਕਹਿੰਦੇ ਨੇ ਕਿ ਐ ਮਿੱਤਰਾ, ਉਸ ਪ੍ਰਭੂ ਦੀ ਉਸਤਤ ਕਰਨਾ ਕਰ, ਉਹਦੀ ਵਡਿਆਈ ਕਰਨਾ ਕਰ, ਕਿਉਂਕਿ ਵਡਿਆਈ ਵੱਡਾ ਪਾਇਆ, ਉਸ ਨੂੰ ਵਡਿਆਈ ਨਾਲ ਹੀ ਪਾਇਆ ਜਾ ਸਕਦਾ ਹੈ। ਤੇ ਨਾਲ ਤਰੀਕਾ ਦੱਸਿਆ, ਸਾਵਧਾਨ ਇਕਾਗਰ ਚੀਤ, ਸਾਵਧਾਨ ਹੋ ਕੇ, ਸੁਚੇਤ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਉਸਤਤ ਵਡਿਆਈ ਸਿਮਰਨ ਕਰਨਾ ਕਰ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ। ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਹੀ ਸੁੱਖਾਂ ਦੀ ਮਨੀ ਹੈ। ਜਿਸ ਦੇ ਮਨ ਵਿੱਚ ਪ੍ਰਭੂ ਦਾ ਨਾਮ ਵਸ ਗਿਆ, ਮਰ ਕੇ ਉਹ ਖਜ਼ਾਨਿਆਂ ਦਾ ਮਾਲਕ ਹੋ ਗਿਆ। ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਉਹਦੀਆਂ ਸਾਰੀਆਂ ਇੱਛਾਵਾਂ ਪੂਰਨ ਹੋ ਗਈਆਂ। ਉਹ ਸੰਸਾਰ ਤੇ ਆਗੂ ਹੋ ਕੇ ਪ੍ਰਗਟਿਆ, ਸੰਸਾਰ ਤੇ ਲੋਕ ਉਹਨੂੰ ਸਤਿਕਾਰ ਕਰਨ ਲੱਗ ਪਏ। ਸਭ ਤੇ ਊਚ ਪਾਏ ਅਸਥਾਨ, ਬੌਰ ਨਾ ਹੋਵੈ ਆਵਣ ਜਾਣਾ। ਉਹਦਾ ਅਸਥਾਨ ਹੁਣ ਸਭ ਤੋਂ ਉੱਚਾ ਹੋ ਗਿਆ, ਇਸ ਮਤ ਬੁੱਧ ਮਨ ਤੋਂ ਉੱਚਾ ਚਲਾ ਗਿਆ। ਉਹ ਸਹਿਜ ਅਵਸਥਾ ਵਿੱਚ ਉਸ ਅਵਸਥਾ ਵਿੱਚ ਚਲਾ ਗਿਆ ਜਿੱਥੇ ਸੀਤੋ ਸੀਤਾ ਮਹਿਮਾ ਮਾਏ, ਤਾਂ ਕੇ ਰੂਪ ਨ ਕਥਨੇ ਜਾਏ, ਨਾ ਉਹ ਮਰੈ ਨ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਮਰਕ ਨੇ ਸਿਮਰਨ ਕਰਦਿਆਂ ਕਰਦਿਆਂ ਉਸ ਪੜਾਅ ਤੱਕ ਚਲੇ ਗਏ। ਹੁਣ ਜੰਮਣ ਮਰਨ ਦਾ ਗੇੜ ਖਤਮ ਹੋ ਗਿਆ। ਹੁਣ ਇਹ ਮਨ ਆਉਂਦਾ ਜਾਂਦਾ ਨਹੀਂ, ਹੁਣ ਮਨ ਦੌੜ ਭੱਜ ਨਹੀਂ ਕਰਦਾ, ਹੁਣ ਮਨ ਸਥਿਰ ਹੋਇਆ, ਉਸ ਪ੍ਰਭੂ ਦੇ ਨਾਮ ਦੇ ਰਸ ਵਿੱਚ ਆਨੰਦ ਪਿਆ ਲੈਂਦਾ ਹੈ। ਹਰ ਤਨ ਖਾੜ ਚਲੈ ਜਨ ਸੋਏ, ਨਾਨਕ ਜਿਸੈ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਇਹ ਚੀਜ਼ ਪ੍ਰਾਪਤ ਹੋ ਗਈ, ਜਿਨ੍ਹਾਂ ਨੂੰ ਇਹ ਅਵਸਥਾ ਪ੍ਰਾਪਤ ਹੋ ਗਈ, ਉਹ ਇਸ ਸੰਸਾਰ ਤੋਂ ਨਾਮ ਧਨ ਖੱਡ ਕੇ ਚੱਲੇ ਨੇ ਜੀ। ਉਹ ਭੰਡਾਰ ਲੈ ਕੇ ਚੱਲੇ ਨੇ, ਉਹ ਖਾਲੀ ਹੱਥ ਨਹੀਂ ਚੱਲੇ। ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ। ਉਹਨਾਂ ਅੰਦਰ ਸਦੀਵੀ ਸੁਖ ਹੈ, ਸ਼ਾਂਤੀ ਹੈ, ਨੌ ਨਿਧੀਆਂ ਅਠਾਰਾਂ ਸਿੱਧੀਆਂ, ਦੁਨੀਆ ਦੇ ਸਾਰੇ ਖਜ਼ਾਨੇ ਨੇ, ਬੁੱਧੀ ਹੈ, ਗਿਆਨ ਹੈ, ਸਾਰੀਆਂ ਸਿੱਧੀਆਂ ਪ੍ਰਾਪਤ ਨੇ ਉਹਨਾਂ ਕੋਲ। ਰਿੱਧ ਸਿੱਧ ਨਾਮੇ ਕੀ ਦਾਸੀ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਉਹ ਇਸ ਵਿਦਿਆ ਨੂੰ ਪ੍ਰਾਪਤ ਕਰ ਗਏ। ਆਤਮਿਕ ਵਿਦਿਆ ਜਿਹੜੀ ਹੈ, ਬ੍ਰਹਮ ਗਿਆਨ ਜਿਹੜਾ ਹੈ, ਤਪ ਹੈ, ਜੋਗ ਹੈ, ਉਹਨਾਂ ਦਾ ਧਿਆਨ ਸਹਿਜੇ ਹੀ ਪ੍ਰਭੂ ਨਾਲ ਜੁੜਿਆ। ਗਿਆਨ ਸ੍ਰੇਸ਼ਟ ਉਤਮ ਇਸ਼ਨਾਨ, ਉਹਨਾਂ ਕੋਲੇ ਆਤਮਿਕ ਗਿਆਨ ਹੈ। ਤੇ ਮਹਾਰਾਜ ਕਹਿੰਦੇ ਉਹ ਤੇ ਹਮੇਸ਼ਾ ਹੀ ਪਵਿੱਤਰ ਨੇ, ਕਿਉਂਕਿ ਨਾਮ ਧਨ ਉਹਨਾਂ ਕੋਲ ਹੈ। ਦਿਨ ਰਾਤ ਉਸ ਮਨ ਦਾ ਇਸ਼ਨਾਨ ਉਸ ਪ੍ਰਭੂ ਦੇ ਸਿਮਰਨ ਵਿੱਚ ਕਰਦੇ ਨੇ, ਉਹ ਸਾਧ ਸੰਗਤ ਵਿੱਚ ਇਸ਼ਨਾਨ ਕਰਦੇ ਨੇ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੇ ਮੱਧ ਸਗਲ ਤੇ ਉਦਾਸ। ਉਹਨਾਂ ਕੋਲ ਚਾਰੇ ਪਦਾਰਥ ਨੇ, ਧਰਮ, ਅਰਥ, ਕਾਮ, ਮੋਕਸ਼। ਉਹਨਾਂ ਗੁਰਮੁਖ ਪਿਆਰਿਆਂ ਦਾ ਕੌਲ ਖਿੜਿਆ ਹੋਇਆ ਹੈ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਸਭ ਕੇ ਮੱਧ ਸਗਲ ਤੇ ਉਦਾਸ। ਉਹ ਸੰਸਾਰ ਵਿੱਚ ਰਹਿੰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ ਉਦਾਸ ਰਹਿੰਦੇ ਨੇ, ਨਿਰਲੇਪ ਰਹਿੰਦੇ ਨੇ। ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ, ਗਾਰੇ ਵਿੱਚ ਉੱਗਦਾ, ਪਰ ਦੋਵਾਂ ਤੋਂ ਨਿਰਲੇਪ ਰਹਿੰਦਾ ਹੈ। ਕਹਿੰਦੇ ਇਸ ਤਰ੍ਹਾਂ ਉਹ ਗੁਰਮੁਖ ਇਸ ਸੰਸਾਰ ਵਿੱਚ ਰਹਿੰਦੇ ਨੇ। ਸੁੰਦਰ ਚਤੁਰ ਤਤ ਕਾ ਬੇਤਾ, ਸਮਦਸ਼ਟੀ ਏਕ ਦ੍ਰਿਸ਼ਟਿਤਾ। ਮਹਾਰਾਜ ਕਹਿੰਦੇ ਉਹਨਾਂ ਦਾ ਜੀਵਨ ਬੜਾ ਸੁੰਦਰ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗਤ ਜੇ ਬਹਿਣੇ। ਉਹ ਉੱਚੇ ਸੁੱਚੇ ਜੀਵਨ ਵਾਲੇ ਨੇ, ਚਤੁਰ ਨੇ, ਚੁਸਤ ਚਲਾਕ ਨੇ, ਤਤ ਬੇਤੇ ਨੇ, ਸੱਚ ਦਾ ਉਪਦੇਸ਼ ਪਿਆ ਕਰਦੇ ਨੇ। ਸਮਦਰਸੀ ਏਕ ਦ੍ਰਿਸ਼ਟੇਤਾ, ਉਹ ਸਮਦਰਸੀ ਨੇ, ਉਹਨਾਂ ਲਈ ਕੋਈ ਆਪਣਾ ਬਗਾਨਾ ਨਹੀਂ, ਉਹਨਾਂ ਲਈ ਕੋਈ ਵੀ ਉੱਚਾ ਨੀਵਾਂ ਨਹੀਂ, ਉਹ ਸਭ ਨੂੰ ਇੱਕੋ ਅੱਖ ਨਾਲ ਵੇਖਦੇ ਨੇ। ਇਹ ਫਲ ਤਿਸ ਜਨ ਕੇ ਮੁਖ ਭਣੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ।
ਇਹ ਫਲ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ ਜਿਨ੍ਹਾਂ ਨੇ ਸਤਿਗੁਰੂ ਦੇ ਬਚਨਾਂ ਨੂੰ ਇਹ ਮੁਖ ਨਾਲ ਉਚਾਰਿਆ, ਇਹਨਾਂ ਕੰਨਾਂ ਨਾਲ ਸੁਣਿਆ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਪੰਜਵੇਂ ਨਾਨਕ ਮਹਾਰਾਜ ਕਹਿੰਦੇ, ਭਾਈ ਜਿਨ੍ਹਾਂ ਨੇ ਵੀ ਇਹਨਾਂ ਬਾਣੀ ਨੂੰ, ਸਤਿਗੁਰਾਂ ਦੇ ਬਚਨਾਂ ਨੂੰ ਸੁਣਿਆ ਤੇ ਕਮਾਇਆ ਹੈ, ਉਹਨਾਂ ਕੋਲੇ ਇਹ ਖਜ਼ਾਨੇ ਸਹਿਜੇ ਹੀ ਪ੍ਰਾਪਤ ਹੋ ਜਾਂਦੇ ਨੇ। ਇਹ ਨਿਧਾਨ ਜਪੈ ਮਨ ਕੋਏ, ਸਭ ਜੁਗ ਮੈਂ ਤਾਂ ਕੀ ਗਤ ਹੋਏ। ਇਹ ਨਾਮ ਦਾ ਖਜ਼ਾਨਾ ਜਿਹੜਾ ਵੀ ਕੋਈ ਮਨ ਕਰਕੇ ਜਪਦਾ ਹੈ ਤੇ ਸਾਰਿਆਂ ਯੁੱਗਾਂ ਵਿੱਚ ਕਿਹੜਾ ਮਰਜ਼ੀ ਸਮਾਂ ਕਿਉਂ ਨਾ ਹੋਵੇ, ਮਰ ਕਹਿੰਦੇ ਉਹ ਜਿਉਂਦੇ ਜੀ ਮੁਕਤ ਹੋ ਜਾਂਦੇ ਨੇ। ਗੁਣ ਗੋਬਿੰਦ ਨਾਮ ਤੁਨ ਬਾਣੀ, ਸਿਮਰਤ ਸ਼ਾਸਤਰ ਵੇਦ ਬਖਾਣੀ। ਸਿਮਰਤੀਆਂ ਸਾਡੇ ਸ਼ਾਸਤਰ, ਸਾਡੇ ਧਾਰਮਿਕ ਪੁਸਤਕਾਂ ਨੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਬਿਆਨ ਕੀਤਾ ਹੈ, ਇਸ ਅਵਸਥਾ ਨੂੰ ਬਿਆਨ ਕੀਤਾ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਜਿਨ੍ਹਾਂ ਅੰਦਰ ਇਹ ਧੁਨ ਪੈਦਾ ਹੋ ਗਈ ਨਾਮ ਦੀ, ਤੇ ਮਹਾਰਾਜ ਕਹਿੰਦੇ ਉਸ ਇਸ ਅਵਸਥਾ ਨੂੰ ਪ੍ਰਾਪਤ ਕਰ ਗਏ। ਸਗਲ ਮਤਾਂਤ ਕੇਵਲ ਹਰ ਨਾਮ, ਗੋਬਿੰਦ ਭਗਤ ਕੈ ਮਨ ਵਿਸਰਾਮ। ਸਾਰੇ ਮਹੱਤਵ, ਜਿੰਨੇ ਦੁਨੀਆ ਦੇ ਮਹੱਤਵ ਮੰਨੇ ਗਏ ਨੇ, ਸਭ ਤੋਂ ਉੱਤਮ ਕੇਵਲ ਤੇ ਕੇਵਲ ਨਾਮ ਹੈ। ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀ। ਸਭ ਤੋਂ ਉੱਤਮ ਨਾਮ ਮੰਨਿਆ ਗਿਆ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਭਾਈ ਗੋਬਿੰਦ ਭਗਤ ਕੈ ਮਨ ਵਿਸਰਾਮ। ਇਹ ਨਾਮ ਜਿਹੜੇ ਗੋਬਿੰਦ ਦੇ ਭਗਤ ਨੇ, ਉਸ ਵਾਹਿਗੁਰੂ ਅਕਾਲ ਪੁਰਖ ਦੀ ਭਗਤੀ ਕਰਦੇ ਨੇ, ਸਿਮਰਨ ਕਰਦੇ ਨੇ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਵਿਚਾਰਿਆ ਹੈ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ ਹੈ ਤੇ ਆਪਣਾ ਜੀਵਨ ਕਮਾਇਆ ਹੈ, ਤੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਇਹ ਨਾਮ ਵਸਦਾ ਹੈ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਸੰਗਤ ਵਿੱਚ ਆ ਕੇ, ਸਾਧ ਸੰਗਤ ਵਿੱਚ ਆ ਕੇ ਕਰੋੜਾਂ ਹੀ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਸੰਤ ਕਿਰਪਾ ਤੇ ਜਮ ਤੇ ਛੁਟੈ, ਤੇ ਗੁਰੂ ਕਿਰਪਾ ਕਰਦੇ ਤੇ ਮਰਕ ਨੇ ਇਹਨਾਂ ਜਮਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਜਾਂ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਤੇ ਉੱਤੇ ਉਹ ਕਿਰਪਾ ਕਰਦਾ ਹੈ, ਜਿਨ੍ਹਾਂ ਉੱਤੇ ਉਹ ਬਖਸ਼ਿਸ਼ ਕਰਦਾ ਹੈ, ਉਹ ਹੀ ਸਾਧ ਸੰਗ ਵਿੱਚ ਆਉਂਦੇ ਨੇ ਜੀ। ਤੇ ਨਹੀਂ ਤੇ ਮਰਗ ਨੇ ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਨਹੀਂ ਤੇ ਅਸੀਂ ਸਵਾਲਾਂ ਦੇ ਆਉਂਦੇ ਆ, ਭਰੇ ਭਰਾਏ ਆਉਂਦੇ ਆ ਤੇ ਭਰੇ ਭਰਾਏ ਚਲੇ ਜਾਂਦੇ ਆ। ਭਰੇ ਭਰਾਏ ਮਾਨਸ ਭਰਿਆ ਆਣਿਆ, ਮਾਨਸ ਭਰਿਆ ਜਾਏ। ਬਸ ਆਏ, ਮੱਥਾ ਟੇਕਿਆ, ਦੇਗ ਲਈ ਪਾਰ। ਅਸੀਂ ਕੀ ਲੈਣਾ ਗੁਰੂ ਕੀ ਕਹਿੰਦਾ।
ਅਸੀਂ ਕੀ ਜਾਣਨਾ ਗੁਰੂ ਨੇ ਕੀ ਕਿਹਾ? ਤੇ ਪੰਚਮ ਪਾਤਸ਼ਾਹ ਨੇ ਬੜੇ ਸਖਤ ਲਫ਼ਜ਼ਾਂ 'ਚ ਗੱਲ ਕਹੀ ਹੈ, ਡਿੱਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਜਦ ਤੱਕ ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕਰੇਗਾ, ਵੇਖਣ ਨਾਲ ਮੁਕਤੀ ਨਹੀਂ ਹੋ ਸਕਦੀ, ਵੇਖਣ ਨਾਲ ਮੁਕਤੀ ਨਹੀਂ ਹੋ ਸਕਦੀ। ਅਸੀਂ ਤੇ ਦੂਰੋਂ ਦੂਰੋਂ ਮੱਥੇ ਟੇਕ ਕੇ ਸਵਾਦ ਪਏ ਲੈਨੇ, ਉਹਦੇ ਨਾਲ ਸਾਨੂੰ ਕੁਝ ਨਹੀਂ ਹੁੰਦਾ, ਕਿਉਂਕਿ ਨਾ ਅਸੀਂ ਅੰਦਰੋਂ ਬਦਲੇ, ਨਾ ਅਸੀਂ ਬਾਹਰੋਂ ਬਦਲੇ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਭਾਈ ਜਿਨ੍ਹਾਂ ਉੱਤੇ ਜਾਂ ਕੇ ਮਸਤਕ ਕਰਮ ਪ੍ਰਭ ਪਾਏ, ਜਿਨ੍ਹਾਂ ਦੇ ਦਿਮਾਗ ਵਿੱਚ ਉਹ ਬਖਸ਼ਿਸ਼ ਕਰਦਾ ਹੈ, ਉਹ ਵਾਹਿਗੁਰੂ ਅਕਾਲ ਪੁਰਖ ਆਪ ਜਿਨ੍ਹਾਂ ਉੱਤੇ ਕਿਰਪਾ ਕਰਦਾ ਹੈ, ਸਾਧ ਸ਼ਰਨ ਨਾਨਕ ਤੇ ਆਏ, ਗੁਰੂ ਦੀ ਸ਼ਰਨ ਵਿੱਚ ਉਹੀ ਹੀ ਆਉਂਦੇ ਨੇ, ਦੂਜਾ ਨਹੀਂ ਆ ਸਕਦਾ। ਜਿਸ ਮਨ ਬਸੈ ਸੁਣੈ ਲਾਇ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਿਹਦੇ ਮਨ ਵਿੱਚ ਵਸ ਗਿਆ, ਜਿਹਨੇ ਪ੍ਰੇਮ ਨਾਲ ਸੁਣਨਾ ਕੀਤਾ ਹੈ, ਕਿਉਂਕਿ ਸੁਣਨਾ ਬੜਾ ਔਖਾ ਹੈ ਜੀ। ਸਾਡਾ ਬਸ ਚੱਲੇ ਨਾ, ਅਸੀਂ ਜਪਜੀ ਸਾਹਿਬ ਤੋਂ ਸੁਣਿਆ ਦੀਆਂ ਪੌੜੀਆਂ ਕਢਾ ਦਈਏ, ਸੁਣਨਾ ਬੜਾ ਔਖਾ ਲੱਗਦਾ ਸਾਨੂੰ। ਤੇ ਮਹਾਰਾਜ ਨੇ ਜਿਨ੍ਹਾਂ ਨੇ ਪ੍ਰੀਤ ਲਾ ਕੇ ਸੁਣਿਆ, ਤਿਸ ਜਨ ਆਵੈ ਹਰ ਪ੍ਰਭ ਚੀਤ, ਉਹਨਾਂ ਨੂੰ ਹੀ ਪ੍ਰਭੂ ਚੇਤੇ ਆਉਂਦਾ ਭਾਈ। ਜਨਮ ਮਰਨ ਤਾਂ ਕਾ ਦੂਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਤੇ ਜਿਨ੍ਹਾਂ ਨੇ ਸੁਣਿਆ ਮੰਨਿਆ, ਜਪਜੀ ਸਾਹਿਬ ਮਹਾਰਾਜ ਕਹਿੰਦੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਕਿਉਂਕਿ ਸਾਡੀ ਪ੍ਰਮਾਤਮਾ ਨਾਲ ਸਾਂਝ ਗੁਣਾਂ ਦੀ ਹੈ। ਤੇ ਮਹਾਰਾਜ ਇੱਥੇ ਵੀ ਕਹਿੰਦੇ ਨੇ, ਜਨਮ ਮਰਨ ਤਾਂ ਕਾ ਦੁੱਖ ਨਿਵਾਰੈ, ਇਹ ਜੰਮਣ ਮਰਨ ਦਾ ਦੁੱਖ ਵੀ ਦੂਰ ਕਰ ਦਿੰਦਾ ਹੈ। ਦੁਰਲਭ ਦੇਹ ਤਤਕਾਲ ਉਧਾਰੈ, ਇਹ ਮਨੁੱਖਾ ਜਨਮ ਦੁਰਲਭ ਹੈ। ਤੇ ਮਹਾਰਾਜ ਨੇ ਉਸੇ ਵੇਲੇ ਪਰ ਉਤਾਰਾ ਕਰਦਾ ਹੈ। ਨਿਰਮਲ ਸੋਭਾ ਅੰਮ੍ਰਿਤ ਤਾਂ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ। ਜਿਨ੍ਹਾਂ ਦੇ ਮਨ ਵਿੱਚ ਇੱਕ ਅਕਾਲ ਪੁਰਖ ਦਾ ਨਾਮ ਵਸ ਗਿਆ, ਮਹਾਰਾਜ ਨੇ ਉਹਨਾਂ ਦੀ ਸੋਭਾ ਨਿਰਮਲ ਹੈ, ਉਹਨਾਂ ਦੀ ਬਾਣੀ ਵੀ ਅੰਮ੍ਰਿਤਮਈ ਹੈ, ਉਹਨਾਂ ਦੇ ਬੋਲ ਅੰਮ੍ਰਿਤਮਈ ਬੋਲ ਹੋ ਜਾਂਦੇ ਨੇ। ਦੂਖ ਰੋਗ ਬਿਨਸੇ ਭੈ ਭਰਮਾ, ਸਾਧ ਨਾਮ ਨਿਰਮਲ ਤਾਂ ਕੇ ਕਰਮਾ। ਇਸ ਤਰ੍ਹਾਂ ਕਰਨ ਨਾਲ, ਸੰਗਤ ਵਿੱਚ ਆ ਕੇ ਬਾਣੀ ਨੂੰ ਸੁਣਨ ਨਾਲ, ਬਾਣੀ ਨੂੰ ਪੜ੍ਹਨ ਨਾਲ, ਬਾਣੀ ਨੂੰ ਵਿਚਾਰਨ ਨਾਲ, ਸੰਗਤ ਨਾਲ ਕਰਨ ਨਾਲ, ਗੁਰੂ ਦੀ ਸ਼ਰਨ ਵਿੱਚ ਆਉਣ ਨਾਲ ਮਹਾਰਾਜ ਨੇ ਦੁੱਖ ਤੇ ਰੋਗ ਨਿਕਟ ਗਏ। ਅੰਦਰੋਂ ਸਾਡੇ ਭੈ, ਸਾਡੇ ਡਰ, ਸਾਡੇ ਭਰਮ ਉਹ ਵੀ ਬਿਨਸ ਗਏ। ਇਹ ਚਾਰੇ ਚੀਜ਼ਾਂ ਸਾਨੂੰ ਦੁਖੀ ਕਰਦੀਆਂ ਨੇ। ਸਾਡੇ ਦੁੱਖ, ਸਾਡੇ ਰੋਗ, ਸਾਡੇ ਭੈ, ਡਰ, ਸਾਡੇ ਭਰਮ, ਇਹ ਚਾਰੇ ਚੀਜ਼ਾਂ ਸੰਗਤ ਵਿੱਚ ਆ ਕੇ ਜਦੋਂ ਅਸੀਂ ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਵਿਚਾਰਿਆ, ਚਾਰੇ ਚੀਜ਼ਾਂ ਨਿਕਲ ਗਈਆਂ। ਸਾਧ ਨਾਮ ਨਿਰਮਲ ਤਾਂ ਕੇ ਕਰਮ, ਤੇ ਜਿਨ੍ਹਾਂ ਦੇ ਕਰਮ ਨਿਰਮਲ ਨੇ, ਪਵਿੱਤਰ ਨੇ, ਉਹਨਾਂ ਨੂੰ ਲੋਕ ਸਾਧ ਕਹਿਣ ਲੱਗ ਪਏ, ਭਾਵ ਸਾਧਿਆ ਹੋਇਆ ਜੀਵਨ ਕਹਿਣ ਲੱਗ ਪਏ।
ਸਭ ਤੇ ਊਚ ਤਾਂ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਣੀ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਫਿਰ ਪ੍ਰਭੂ ਨੂੰ ਅਰਾਧਿਆ, ਸੁਣਿਆ, ਮੰਨਿਆ, ਆਪਣੇ ਜੀਵਨ ਵਿੱਚ ਧਾਰਨ ਕੀਤਾ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਕਮਾਈ ਕੀਤੀ ਹੈ, ਤੇ ਉਹਨਾਂ ਦੀ ਸੋਭਾ ਸਭ ਤੋਂ ਉੱਚੀ ਹੋ ਗਈ। ਤੇ ਮਹਾਰਾਜ ਕਹਿੰਦੇ ਭਾਈ ਫਿਰ ਇਹ ਗੁਣ ਨੇ, ਪ੍ਰਭੂ ਦਾ ਨਾਮ ਜਪਣ ਨਾਲ ਇਹ ਸੁੱਖਾਂ ਦੀ ਮਣੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਸਾਰੀ ਸੰਗਤ ਮਿਲ ਕੇ ਇਹ ਆਖਰਲਾ ਬੰਦ ਪੜ੍ਹ ਲੈਂਦੇ ਆਪਾਂ ਸਾਰੇ। ਜਿਸ ਮਨ ਬਸੈ ਸੁਨੈ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾਂ ਕਾ ਦੂਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾਂ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਨੀ। ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾਂ ਕੇ ਕਰਮ। ਸਭ ਤੇ ਊਚ ਤਾਂ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਅਗਾਧ ਬੋਧ ਹੈ, ਕਿਉਂਕਿ ਸਮਾਂ ਆਪਣੇ ਕੋਲੇ ਅੱਧਾ ਘੰਟਾ ਸੀ। ਅੱਧੇ ਘੰਟੇ ਵਿੱਚ ਅਸ਼ਟਪਦੀ ਪੂਰਨ ਕਰਨਾ, ਸਤਿਗੁਰਾਂ ਨੇ ਆਪ ਕਿਰਪਾ ਕਰਕੇ ਇਹ ਕਰਮ ਕਰਵਾਇਆ। ਫਿਰ ਵੀ ਦਾਸ ਕੋਲੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਬਖਸ਼ਣਹਾਰ ਹੈ, ਸੰਗਤ ਬਖਸ਼ਣਹਾਰ ਹੈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।